ਇੱਕ ਵਾਰ ਮਾਝੇ ਦੀ ਸੰਗਤ ਨਾਲ ਇੱਕ ਮਾਈ ਭਾਗੋ ਸਤਿਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਪੁੱਤਰਾਂ ਦਾ ਵਰ ਲੈਣ ਆਈ ਸੀ, ਜੋ 40 ਸਿੰਘਾਂ ਨਾਲ ਮਿਲ ਕੇ ਤੁਰਕਾਂ ਨਾਲ ਲੜਦੀ ਹੋਈ ਫੱਟੜ ਹੋ ਗਈ। ਜਦ ਗੁਰੂ ਜੀ ਢਾਬ ਦੇ ਕਿਨਾਰੇ ਬੈਠੇ ਸ਼ਹੀਦਾਂ ਨੂੰ ਅਤੇ ਢਾਬ ਨੂੰ ਮੁਕਤੀ ਦੇ ਵਰ ਦੇ ਰਹੇ ਸਨ ਤਾਂ ਇੱਕ ਸਿੰਘ ਨੇ ਆਣ ਕੇ ਕਿਹਾ, ਗੁਰੂ ਜੀ, ਇੱਕ ਇਸਤਰੀ ਵੀ ਫੱਟੜ ਹੋਈ ਪਈ ਹੈ, ਆਪ ਚੱਲ ਕੇ ਉਸ ਨੂੰ ਦੇਖੋ। ਗੁਰੂ ਗੋਬਿੰਦ ਸਿੰਘ ਜੀ ਉਸ ਸਿੱਖ ਨਾਲ ਤੁਰ ਪਏ ਅਤੇ ਫੱਟੜ ਇਸਤਰੀ ਪਾਸ ਜਾ ਕੇ ਉਸ ਨੂੰ ਹੱਸ ਕੇ ਕਿਹਾ, ਤੂੰ ਪੁੱਤਰ ਲੈਣ ਵਾਸਤੇ ਗੁਰੂ ਜੀ ਪਾਸ ਆਈ ਹੈ ਅਤੇ ਜਨਾਨਾ ਵੇਸ ਉਤਾਰ ਕੇ ਮਰਦਾਵਾ ਧਾਰਨ ਕਰ ਲਿਆ ਹੈ। ਤੂੰ ਚੰਗਾ ਕੀਤਾ ਹੈ ਜੋ ਧਰਮ ਦੀ ਖਾਤਰ ਲੜ ਕੇ ਫੱਟੜ ਹੋਈ ਹੈ। ਮਾਈ ਭਾਗੋ ਨੂੰ ਚੁਕਾ ਕੇ ਗੁਰੂ ਜੀ ਆਪਣੇ ਡੇਰੇ ਲੈ ਆਏ ਅਤੇ ਉਸ ਦੀ ਮਰ੍ਹਮ ਪੱਟੀ ਕਰਕੇ ਉਸ ਨੂੰ ਰਾਜ਼ੀ ਕੀਤਾ। ਮਾਈ ਭਾਗੋ ਨੇ ਗੁਰੂ ਜੀ ਨੂੰ ਦੱਸਿਆ ਕਿ ਮਾਝੇ ਦੇ ਸਿੰਘਾਂ ਨਾਲ ਮਿਲ ਕੇ ਮੈਂ ਆਪ ਜੀ ਤੋਂ ਪੁੱਤਰ ਦੀ ਬਖਸ਼ਿਸ਼ ਲੈਣ ਆਈ ਸੀ, ਪਰ ਇੱਥੇ ਜਦ ਯੁੱਧ ਹੋਣ ਲੱਗ ਪਿਆ ਤਾਂ ਮੈਂ ਵੀ ਬਰਛਾ ਫੜ ਕੇ ਯੁੱਧ ਵਿੱਚ ਸ਼ਾਮਲ ਹੋ ਗਈ। ਕਈ ਤੁਰਕਾਂ ਨੂੰ ਮੈਂ ਇਸ ਬਰਛੇ ਨਾਲ ਵਿੰਨ੍ਹ ਕੇ ਧਰਤੀ ਉੱਤੇ ਸੁੱਟ ਦਿੱਤਾ ਅਤੇ ਅੰਤ ਨੂੰ ਆਪ ਫੱਟੜ ਹੋ ਕੇ ਧਰਤੀ ਤੇ ਡਿੱਗ ਪਈ। ਤੁਸਾਂ ਮੈਨੂੰ ਮਰਨ ਤੋਂ ਹੱਥ ਦੇ ਕੇ ਬਚਾ ਲਿਆ ਹੈ। ਮੈਨੂੰ ਹੁਣ ਕੋਈ ਇੱਛਾ ਨਹੀਂ, ਮੈਂ ਸਦਾ ਆਪ ਜੀ ਦੇ ਨਾਲ ਰਹਿਣਾ ਚਾਹੁੰਦੀ ਹਾਂ। ਗੁਰੂ ਜੀ ਨੇ ਕਿਹਾ, ਮਾਈ ਭਾਗੋ, ਤੂੰ ਨਿਹਾਲ ਹੋ ਗਈ ਹੈ, ਤੇਰਾ ਜਨਮ ਮਰਨ ਕੱਟਿਆ ਗਿਆ। ਉਪਰੰਤ ਮਾਈ ਭਾਗੋ ਤਿਆਰ ਬਰ ਤਿਆਰ ਸ਼ਸਤਰ ਧਾਰਨ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਵਿੱਚ ਰਹੀ। ਮਾਈ ਭਾਗੋ ਦਾ ਦੇਹਾਂਤ ਹਜ਼ੂਰ ਸਾਹਿਬ ਜਾ ਕੇ ਹੋਇਆ। ਇੱਥੇ ਇਸ ਦੇ ਨਾਮ ਤੇ ਬੁੰਗਾ ਬਣਿਆ ਹੋਇਆ ਹੈ।